ਸਤਿ ਸ਼੍ਰੀ ਅਕਾਲ ਜੀ। ਰੇਟ ਸਿਰਫ 4,25,000, ਟੌਪ ਦੀ ਜ਼ਮੀਨ ਲੈ ਕੇ ਆਈ ਹਾਂ, ਸਰਕਾਰੀ ਪਹੀ, ਸ਼ਹਿਰ ਤੋਂ 3 ਕਿਲੋਮੀਟਰ ਹੈ। ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਮਿਲੂਗੀ ਤੁਹਾਨੂੰ, ਵੀਡੀਓ ਨੂੰ ਪੂਰਾ ਦੇਖ ਲਿਓ ਜੀ। ਕਿੰਨੀ ਜ਼ਮੀਨ ਹੈ, ਪਾਣੀ ਦਾ ਕੀ ਸਾਧਨ ਹੈ ਤੇ ਏਰੀਆ ਕਿਹੜਾ ਹੈ, ਸਾਰੀ ਜਾਣਕਾਰੀ ਤੁਹਾਨੂੰ ਦੱਸਾਂਗੇ। ਤੁਸੀਂ ਵੀਡੀਓ ਦੇ ਨਾਲ ਬਣੇ ਰਹੋ, ਸਟਾਰਟ ਤੋਂ ਲੈ ਕੇ ਅੰਤ ਤੱਕ ਵੀਡੀਓ ਜ਼ਰੂਰ ਦੇਖ ਲਿਓ ਜੀ। ਉਸ ਤੋਂ ਪਹਿਲਾਂ ਤੁਸੀਂ ਸਾਡਾ WhatsApp number note ਕਰ ਲਓ। ਕਿਸੇ ਵੀ ਤਰ੍ਹਾਂ ਦੀ ਪ੍ਰਾਪਰਟੀ ਵੇਚਣੀ ਹੈ ਤੁਸੀਂ, ਜ਼ਮੀਨ, ਪਲਾਟ, ਕੋਠੀਆਂ, ਘਰ, ਮਸ਼ੀਨਰੀਆਂ ਜਾਂ ਕੋਈ ਬਿਜ਼ਨਸ ਕਰ ਰਹੇ ਹੋ, ਅੱਗੇ ਵਧਾਉਣਾ ਚਾਹੁੰਦੇ ਹੋ, ਤਾਂ ਇਹ ਨੰਬਰ ਤੁਸੀਂ ਨੋਟ ਕਰ ਲਓ, 9877988446 ਚੈਨਲ ਦਾ WhatsApp number ਹੈ ਜੀ। ਤੁਸੀਂ ਇਸ ਨੰਬਰ ਤੇ ਫੁੱਲ ਸਕਰੀਨ ਦੀ 5-7 ਮਿੰਟਾਂ ਦੀ, ਚਾਹੇ 10 ਮਿੰਟਾਂ ਦੀ ਵੀਡੀਓ ਬਣਾ ਲਓ, ਪਰ ਫੁੱਲ ਸਕਰੀਨ ਦੀ ਵੀਡੀਓ ਹੋਣਾ ਜ਼ਰੂਰੀ ਹੈ ਜੀ, ਤੇ ਨਾਲ ਦਿਓ ਸਾਰੀ ਜਾਣਕਾਰੀ। ਉਸ ਤੋਂ ਬਾਅਦ ਤੁਹਾਡੀ ਐਡ ਹੈ ਜਿਹੜੀ ਚੈਨਲ ਦੇ ਉੱਤੇ ਚਲਾ ਦਿੱਤੀ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਜਿਹੜੀ ਅੱਜ ਅਸੀਂ ਜ਼ਮੀਨ ਲੈ ਕੇ ਆਏ ਤੁਹਾਡੇ ਲਈ, ਟੋਟਲ 45 ਵਿੱਘੇ ਜ਼ਮੀਨ ਹੈ ਜੀ। 45 ਵਿੱਘੇ ਜ਼ਮੀਨ ਵਿਕਾਊ ਹੈ ਜੀ। ਵਿੱਚ ਮੋਟਰ ਡੱਗੀ ਬਣੀ ਹੋਈ ਹੈ, ਮਕਾਨ ਵੀ ਬਣਿਆ ਹੋਇਆ। ਜ਼ਮੀਨ ਦੇ ਵਿੱਚ ਮੋਟਰ ਲੱਗੀ ਹੋਈ ਹੈ, ਪਾਣੀ ਵਾਲੀ ਡੱਗੀ ਬਣੀ ਹੋਈ ਹੈ, ਮਕਾਨ ਵੀ ਬਣਿਆ ਹੋਇਆ। ਹੱਦਬੰਦੀ ਕਰਕੇ ਤਾਰਬੰਦੀ ਕੀਤੀ ਹੋਈ ਹੈ। ਸ਼ਹਿਰ ਤੋਂ 3 ਕਿਲੋਮੀਟਰ ਹੈ ਜੀ। ਸਰਕਾਰੀ ਰਸਤੇ ਦੇ ਉੱਤੇ ਜ਼ਮੀਨ ਲੱਗਦੀ ਹੈ। ਸ਼ਾਨਦਾਰ ਜ਼ਮੀਨ ਹੈ, ਪਲੇਨ ਪੱਧਰ ਟੱਕ ਹੈ, ਕੋਈ ਰੌਲਾ ਨਹੀਂ। ਰੇਟ ਦੀ ਗੱਲ ਵੀ ਆਪਾਂ ਕਰਾਂਗੇ। ਉਸ ਤੋਂ ਪਹਿਲਾਂ ਕਮੈਂਟ ਕਰਕੇ ਦੱਸਿਓ ਕਿ ਤੁਸੀਂ ਕਿਹੜੇ ਏਰੀਏ ਦੇ ਵਿੱਚ ਜ਼ਮੀਨ, ਪਲਾਟ, ਕੋਠੀਆਂ, ਘਰ ਖਰੀਦਣਾ ਚਾਹੁੰਦੇ ਹੋ, ਤਾਂ ਸਾਨੂੰ ਕਮੈਂਟਾਂ ਜ਼ਰੂਰ ਦੱਸਿਆ ਕਰੋ ਕਿ ਆਹ ਵਾਲਾ ਏਰੀਆ ਹੋਣਾ ਚਾਹੀਦਾ ਹੈ, ਇੰਨੇ ਕੁ ਰੇਟ ਨੂੰ ਤੇ ਇੰਨੀ ਕੁ ਜਗ੍ਹਾ। ਠੀਕ ਹੈ ਜੀ, ਇਹ ਤਿੰਨ ਚੀਜ਼ਾਂ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ। ਕੋਸ਼ਿਸ਼ ਕਰਾਂਗੇ ਕਿ ਜਿਹੜੀ ਅਗਲੀ ਆਉਣ ਵਾਲੀ ਵੀਡੀਓ ਹੋਊਗੀ ਉਹ ਤੁਹਾਡੇ ਏਰੀਏ ਦੀ ਅਸੀਂ ਲੈ ਕੇ ਆ ਸਕੀਏ, ਸੋ ਜ਼ਰੂਰ ਦੱਸਿਓ ਜੀ। ਏਰੀਆ ਹੈਗਾ ਜੀ ਕੁਲਾਇਤ, ਬੀਕਾਨੇਰ, ਰਾਜਸਥਾਨ। ਕੁਲਾਇਤ, ਬੀਕਾਨੇਰ, ਰਾਜਸਥਾਨ ਦਾ ਇਹ ਵਾਹਣ ਹੈ। ਓਪਨ ਰਜਿਸਟਰੀ ਵਾਲੀ ਜ਼ਮੀਨ ਹੈ। ਕੋਈ ਵੀ ਬੰਦਾ ਖਰੀਦ ਸਕਦਾ ਜੀ, ਕੋਈ ਵੀ ਬੰਦਾ ਖਰੀਦ ਸਕਦਾ ਜੀ। ਪੰਜਾਬ, ਹਰਿਆਣਾ, ਦਿੱਲੀ, ਯੂਪੀ, ਉੱਤਰਾਖੰਡ, ਕਿਤੋਂ ਵੀ ਤੁਸੀਂ ਜ਼ਮੀਨ ਖਰੀਦਣ ਦੇ ਚਾਹਵਾਨ ਹੋ ਤਾਂ ਤੁਸੀਂ ਜ਼ਮੀਨ ਖਰੀਦ ਸਕਦੇ ਹੋ। ਓਪਨ ਰਜਿਸਟਰੀ ਵਾਲੀ ਇਹ ਜ਼ਮੀਨ ਹੈ, ਕੋਈ ਰੌਲੇ ਵਾਲੀ ਜ਼ਮੀਨ ਨਹੀਂ ਹੈਗੀ ਜੀ। ਤੇ ਬਾਕੀ ਰੇਟ ਤੁਸੀਂ ਸੁਣ ਹੀ ਲਿਆ ਹੋਣਾ, 4,25,000 ਵਿੱਘੇ ਦਾ। ਤੇ ਬਾਕੀ ਬਹੁਤ ਵਧੀਆ ਜ਼ਮੀਨ ਹੈ ਜੀ, ਸਰਕਾਰੀ ਰਾਹ ਦੇ ਉੱਤੇ ਹੈ, ਸ਼ਾਨਦਾਰ ਜ਼ਮੀਨ ਹੈ, ਪਲੇਨ ਟੱਕ ਹੈ, ਪੱਧਰ ਜ਼ਮੀਨ ਹੈ, ਕੋਈ ਰੌਲਾ ਨਹੀਂ ਹੈਗਾ। ਕੁਲਾਇਤ, ਬੀਕਾਨੇਰ, ਰਾਜਸਥਾਨ ਦਾ ਵਾਹਣ ਹੈ, ਓਪਨ ਰਜਿਸਟਰੀ ਵਾਲਾ, ਕਿਤੋਂ ਦਾ ਬੰਦਾ ਵੀ ਖਰੀਦ ਸਕਦਾ ਹੈ। ਠੀਕ ਹੈ ਜੀ। ਤੇ ਬਾਕੀ ਮਾਲਕ ਵੀਰ ਦਾ ਨੰਬਰ ਤੁਸੀਂ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰਕੇ ਜ਼ਮੀਨ ਤੁਸੀਂ ਖਰੀਦ ਸਕਦੇ ਹੋ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, 90573 55717, 90573 55717। ਇਸ ਨੰਬਰ ਤੇ ਫੋਨ ਕਰਕੇ ਤੁਸੀਂ ਇਹ ਜ਼ਮੀਨ ਹੈ ਜਿਹੜੀ ਇਹ ਨੰਬਰ ਤੇ ਕਾਲ ਕਰਕੇ ਹੀ ਖਰੀਦਣੀ। ਕਈ ਭੈਣ ਭਰਾ ਚੈਨਲ ਦਾ WhatsApp number note ਕਰਕੇ ਕਹਿੰਦੇ ਤੁਹਾਡੇ ਕੋਲ ਇੰਨੀ ਜ਼ਮੀਨ ਵਿਕਾਊ ਆ। ਤੁਹਾਨੂੰ ਦੱਸ ਦਈਏ, ਵੀਡੀਓ ਨੂੰ ਪੂਰਾ ਦੇਖਿਆ ਕਰੋ ਤੇ ਇੱਕ ਵਾਰੀ ਫੇਰ ਨੰਬਰ ਨੋਟ ਕਰ ਲਓ, 90573 55717। ਇਸ ਨੰਬਰ ਤੇ ਫੋਨ ਕਰਕੇ ਤੁਸੀਂ 45 ਵਿੱਘੇ ਜ਼ਮੀਨ 4,25,000 ਨੂੰ ਵਿੱਘੇ ਦੇ ਹਿਸਾਬ ਨਾਲ ਤੁਸੀਂ ਖਰੀਦ ਸਕਦੇ ਹੋ। ਕਿਤੋਂ ਦਾ ਬੰਦਾ ਵੀ ਜਾ ਕੇ ਇਹ ਖਰੀਦ ਸਕਦਾ। ਇਹ ਨਹੀਂ ਹੈਗਾ ਕਿ ਇਹ ਰਾਜਸਥਾਨ ਦੀ ਜ਼ਮੀਨ ਹੈ ਤਾਂ ਰਾਜਸਥਾਨ ਵਾਲੇ ਹੀ ਖਰੀਦ ਸਕਦੇ, ਜਿੱਥੋਂ ਦਾ ਮਰਜ਼ੀ ਬੰਦਾ ਜਾ ਕੇ ਜ਼ਮੀਨ ਖਰੀਦੇ। ਇਹ ਮਾਲਕ ਦੇ ਨਾਲ ਸਿੱਧੀ ਗੱਲ ਕਰੋ ਤੇ ਜ਼ਮੀਨ ਨੂੰ ਖਰੀਦੋ।
ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਚੈਨਲ ਨਾਲ ਜੁੜਨ ਦੇ ਲਈ, ਸਪੋਰਟ ਕਰਨ ਦੇ ਲਈ। ਉਮੀਦ ਹੈ ਤੁਸੀਂ ਬਾਕੀ ਵੀਡੀਓ ਵਾਂਗੂ ਇਸ ਵੀਡੀਓ ਨੂੰ ਵੀ ਜ਼ਰੂਰ ਸਪੋਰਟ ਕਰੋਗੇ ਤੇ ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਦਿਓ ਤੇ ਕਮੈਂਟਾਂ ਦੇ ਵਿੱਚ ਇਹ ਜ਼ਰੂਰ ਦੱਸਿਓ ਕਿਹੜੇ ਭੈਣ ਭਰਾ ਕਿੱਥੋਂ ਕਿੱਥੋਂ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਕਿਹੜੇ ਪਿੰਡ ਕਿਹੜੇ ਸ਼ਹਿਰ ਤੋਂ। ਬਣੇ ਰਹੋ ਤੁਸੀਂ ਆਪਣੇ ਚੈਨਲ ਟਰੈਕਟਰ ਮੇਲਾ ਦੇ ਨਾਲ ਇਸੇ ਤਰ੍ਹਾਂ। ਜਲਦੀ ਹੀ ਲੈ ਕੇ ਮਿਲਦੇ ਹਾਂ ਜੀ ਇੱਕ ਹੋਰ ਨਵੀਂ ਵੀਡੀਓ। ਬਣੇ ਰਹੋ ਤੁਸੀਂ ਆਪਣੇ ਚੈਨਲ ਦੇ ਨਾਲ ਇਸੇ ਤਰ੍ਹਾਂ। ਧੰਨਵਾਦ।